ਇਸ ਦਾ ਮੁੱਦਾ ਕੀ ਹੈ?
ਇਸ ਦਾ ਮੁੱਦਾ ਜੀ, ਅਰਨੀਵਾਲਾ ਦੇ ਖੇਤਾਂ ਦੇ ਵਿੱਚੋਂ ਇੱਕ ਬੱਚੇ ਦੀ ਲਾਸ਼ ਮਿਲੀ ਸੀ, ਥੈਲੇ ਦੇ ਵਿੱਚ ਬੰਦ ਸੀਗੀ ਜਿਹੜੀ, ਉਹਦੇ ਸਬੰਧ ਦੇ ਵਿੱਚ ਇਹ ਜਿਹੜੀ ਅੱਜ ਪ੍ਰੈਸ ਕਾਨਫਰੰਸ ਬੁਲਾਈ ਗਈ ਹੈ। ਕੱਲ 9/12/25 ਨੂੰ ਕਰੀਬ 11 ਵਜੇ ਸੁਖਵਿੰਦਰ ਸਿੰਘ ਸਨ of Dalip Singh, ਇਹਨਾਂ ਨੇ ਆ ਕੇ ਪੁਲਿਸ ਨੂੰ ਦੱਸਿਆ ਕਿ ਉਹਨਾਂ ਦਾ ਇੱਕ ਲੜਕਾ ਹੈ, ਜਿਸ ਦਾ ਨਾਂ ਹਰਪ੍ਰੀਤ ਸਿੰਘ ਹੈ ਤੇ ਉਹ ਸ਼ਾਮ ਤੱਕ ਘਰ ਨਹੀਂ ਆਇਆ। ਦਿਨੇ ਗਿਆ ਸੀ ਖੇਲਣ ਵਾਸਤੇ ਦੋਸਤਾਂ ਮਿੱਤਰਾਂ ਨਾਲ, ਸ਼ਾਮ ਤੱਕ ਘਰ ਨਹੀਂ ਆਇਆ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਇਸ ਦੀ ਭਾਲ ਕੀਤੀ ਗਈ।
ਜੀ।
ਸਾਡੇ ਐਸਐਚਓ ਇੰਸਪੈਕਟਰ ਪਰਮਜੀਤ ਜੀ ਅਰਨੀਵਾਲਾ ਤੋਂ, ਇੰਚਾਰਜ ਸੀਆਈਏ ਐਸਪੀਡੀ ਸਾਹਿਬ ਵੀ ਮੌਕਾ ਤੇ ਆਏ ਤੇ ਐਸਐਸਪੀ ਸਾਹਿਬ ਨੇ ਸਾਰਿਆਂ ਦੀ ਸਪੈਸ਼ਲ ਡਿਊਟੀ ਲਾਈ। ਰਾਤ ਹੀ ਇਸ ਤੇ ਸਾਰਾ ਕੰਮ ਹੋਇਆ ਜੀ। ਇਹ ਸਾਰੀਆਂ ਟੀਮਾਂ ਨੇ ਸਾਂਝਾ ਯਤਨ ਕਰਕੇ ਇਸ ਗੱਲ ਦਾ ਪਤਾ ਲਾਇਆ ਕਿ ਇਸ ਲੜਕੇ ਦਾ ਹੈ ਉਸ ਦੇ ਜਿਹੜੇ ਨਾਲ ਦੇ ਸਾਥੀ ਲੜਕਿਆਂ ਨੇ ਕਤਲ ਕੀਤਾ। ਕਤਲ ਕਰਨ ਤੋਂ ਬਾਅਦ ਉਸ ਦੀ ਲਾਸ਼ ਨੂੰ ਖੁਰਦ-ਬੁਰਦ ਕਰਨ ਵਾਸਤੇ ਅਰਨੀਵਾਲਾ ਦੇ ਖੇਤਾਂ ਦੇ ਵਿੱਚ ਥੈਲੇ ਦੇ ਵਿੱਚ ਬੰਦ ਕਰਕੇ ਉਸ ਨੂੰ ਸੁੱਟ ਕੇ ਆਏ।
ਜੀ।
ਸਰ, ਇਹਨਾਂ ਨੇ ਜਦੋਂ ਕਤਲ ਕੀਤਾ, ਉਹਦੇ 'ਚ ਕੀ ਵਰਤਿਆ, ਕਤਲ ਕਿਸ ਤਰੀਕੇ ਕੀਤਾ?
ਇਹਨਾਂ ਨੇ ਜੀ ਕਤਲ ਕਰਨ ਵਾਸਤੇ ਇੱਟਾਂ ਦੀ ਵਰਤੋਂ ਕੀਤੀ।
ਠੀਕ ਹੈ ਜੀ।
ਤੇ ਇੱਟਾਂ ਮਾਰ ਕੇ ਉਸ ਦਾ ਸਿਰ ਹੈ, ਮੂੰਹ ਹੈ, ਸਿਰ ਦੀ ਬੈਕ ਸਾਈਡ ਹੈ, ਕੰਨ ਹੈ, ਗਰਦਨ ਹੈ, ਇਹਦੇ ਤੇ ਭਾਰੀ ਸੱਟਾਂ ਮਾਰੀਆਂ, ਜਿਸ ਕਾਰਨ ਹੈ ਜਿਹੜਾ ਹਰਪ੍ਰੀਤ ਸਿੰਘ ਦੀ ਮੌਤ ਹੋ ਗਈ।
ਸਰ, ਇਹਦੇ ਕਤਲ ਦਾ ਕਾਰਨ ਕੀ ਰਿਹਾ?
ਕਤਲ ਦਾ ਜਿਹੜਾ ਮੇਨ ਕਾਰਨ ਹੈ ਜੀ, ਉਹ ਲਾਲਚ ਹੈ, ਕਿਉਂਕਿ ਗਰੀਬ ਘਰਾਂ ਦੇ ਬੱਚੇ ਨੇ, ਲੇਬਰ ਕਲਾਸ ਦੇ ਬੱਚੇ ਨੇ, ਦੋਸਤ ਸੀ ਇਹਦੇ, ਤੇ ਜਿਹੜਾ ਮਰਨ ਵਾਲਾ ਉਸ ਦੇ ਗਲ ਦੇ ਵਿੱਚ ਇੱਕ ਚੰਨੀ ਪਾਈ ਹੋਈ ਸੀ ਚਾਂਦੀ ਦੀ, ਉਹ ਤਕਰੀਬਨ 6-7 ਹਜ਼ਾਰ ਰੁਪਏ ਦੀ ਸੀਗੀ।
ਜੀ।
ਤੇ ਉਸ ਦੇ ਕਾਰਨ ਹੀ ਇਹਨਾਂ ਦਾ ਆਪਸ ਦੇ ਵਿੱਚ ਉਹਦੇ ਵਾਸਤੇ ਹੀ ਤਕਰਾਰ ਹੋਇਆ ਤੇ ਉਹੀ ਕਤਲ ਦਾ ਕਾਰਨ ਬਣ ਗਿਆ।
ਸਰ, ਪਹਿਲਾਂ ਵੀ ਇਹ ਕਿਸੇ ਕ੍ਰਾਈਮ ਨਾਲ ਸੰਬੰਧਿਤ ਸੀ?
ਨਹੀਂ, ਅਜੇ ਤੱਕ ਇਹ ਗੱਲ ਸਾਹਮਣੇ ਨਹੀਂ ਆਈ ਜੀ ਵੀ ਪਹਿਲਾਂ ਇਹਨਾਂ ਨੇ ਕੋਈ ਕ੍ਰਾਈਮ ਕੀਤਾ। ਬਾਕੀ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ, ਬਟ ਅਜੇ ਤੱਕ ਇਹ ਕੋਈ ਗੱਲ ਨਹੀਂ। ਹਾਂ, ਇਹ ਜ਼ਰੂਰ ਹੈ ਕਿ ਇਹ ਜੋ ਦੋ ਲੜਕਿਆਂ ਨੂੰ ਅਸੀਂ ਕਾਬੂ ਕੀਤਾ ਹੈ। ਉਹਨਾਂ ਦੇ ਵਿੱਚੋਂ ਇੱਕ ਦਾ ਨਾਂ ਜਸਕਰਨ ਸਿੰਘ ਹੈ, ਉਹ ਪਲੱਸ 2 ਫੇਲ ਹੈ, ਔਰ ਇੱਕ ਜਤਿਨ ਕੁਮਾਰ ਹੈ, ਉਹ ਪਲੱਸ 2 ਹੀ ਪਾਸ ਹੈ, ਉਸ ਤੋਂ ਬਾਅਦ ਸਕੂਲ ਡ੍ਰੌਪ ਆਊਟ ਨੇ।
ਬੱਚੇ ਦੀ ਉਮਰ ਕੀ ਹੈ?
ਬੱਚੇ ਦੀ, ਮਰਨ ਵਾਲੇ ਦੀ ਜਿਹੜੀ ਉਮਰ ਹੈ, ਕਰੀਬਨ 14 ਸਾਲ ਹੈ ਜੀ।
ਸਰ, ਇਹ ਬੱਚਾ ਮੰਨ ਲਓ ਉਹਨਾਂ ਦੇ ਘਰੇ ਗਿਆ, ਪਹਿਲਾਂ ਵੀ ਇਸ ਤੋਂ ਜਾਂਦਾ ਰਹਿੰਦਾ ਸੀ ਉੱਧਰ?
ਬਿਲਕੁਲ ਜੀ, ਇਹ ਦੋਸਤ ਸੀ ਆਪਸ ਦੇ ਵਿੱਚ। ਇਹ ਇੱਕ ਸੁਖਚੈਨ ਸਿੰਘ ਉਰਫ ਸੁਖੀ ਹੈ, ਉਸ ਦੇ ਘਰ ਗਿਆ ਸੀ ਤੇ ਉੱਥੇ ਹੀ ਇਹ ਜਿਹੜੀ ਸਾਰੀ ਵਾਰਦਾਤ ਨੂੰ ਅੰਜਾਮ ਹੋਇਆ।
ਠੀਕ ਹੈ ਜੀ। ਇਹ ਸਰ, ਜਦੋਂ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਉਦੋਂ ਜਿਹੜਾ ਅਕਿਊਜ਼ਡ ਸੀ, ਉਹਨਾਂ ਦੇ ਘਰੇ ਪਰਿਵਾਰ 'ਚ ਕੋਈ ਕੌਣ ਸੀਗਾ, ਮੰਨ ਲਓ ਕੋਈ ਹੈ ਸੀ?
ਨਹੀਂ ਜੀ, ਪਰਿਵਾਰ ਦੇ ਵਿੱਚ ਇਹਨਾਂ ਦੇ ਘਰ ਕੋਈ ਨਹੀਂ ਸੀ, ਕਿਉਂਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਗਰੀਬ ਲੇਬਰ ਕਲਾਸ ਦੇ ਬੱਚੇ ਨੇ। ਦੋਵਾਂ ਦੇ ਜਿਹੜੇ ਮਾਤਾ ਪਿਤਾ ਨੇ, ਉਹ ਲੇਬਰ ਕਰਨ ਗਏ ਹੋਏ ਸੀ।
ਠੀਕ ਹੈ ਜੀ। ਸਰ, ਇਹਨਾਂ ਨੇ ਜਿਹੜੀ ਉੱਥੇ, ਮੰਨ ਲਓ ਇਹ ਕਿਵੇਂ ਪਤਾ ਲੱਗਾ ਕਿ ਉੱਥੇ ਇਹਨਾਂ ਨੇ ਲਾਸ਼ ਸੁੱਟੀ ਹੋਈ ਆ, ਉਸ ਬਾਰੇ ਕਿਸ ਤਰ੍ਹਾਂ ਜਾਣਕਾਰੀ ਮਿਲੀ?
ਇਹ ਸਭ ਤੋਂ ਪਹਿਲਾਂ ਤਾਂ ਇਸ ਗੱਲ ਦਾ ਪਤਾ ਲਾਇਆ ਗਿਆ ਜੀ ਕਿ ਬੱਚਾ ਆਖਰੀ ਵਾਰੀ ਕਿਸ ਦੇ ਨਾਲ ਦੇਖਿਆ ਗਿਆ।
ਠੀਕ ਹੈ ਜੀ।
ਉਸ ਤੋਂ ਹੀ ਅੱਗੇ ਸਾਰੀ ਲੀਡ ਚੱਲੀ ਤੇ ਸੁਖਚੈਨ ਸਿੰਘ ਸੁਖੀ ਨੂੰ ਜਦੋਂ ਕਾਬੂ ਕੀਤਾ ਤੇ ਹੌਲੀ-ਹੌਲੀ ਉਸ ਤੋਂ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਉਸ ਦੇ ਨਾਲ ਦੇ ਸਾਥੀਆਂ ਬਾਰੇ ਪਤਾ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇਹ ਜਿਹੜੀ ਸਾਰੀ ਗੱਲ ਸਾਹਮਣੇ ਆਈ ਜੀ।
ਸਰ, ਹੁਣ ਇਹਨਾਂ ਤੇ ਅਗਲੀ ਕਾਰਵਾਈ ਕੀ ਹੋਏਗੀ?
ਅਰੈਸਟ ਹੋ ਗਏ ਜੀ ਇਹ?
ਬਿਲਕੁਲ ਜੀ, ਇਹਨਾਂ ਦੇ ਵਿੱਚੋਂ ਦੋ ਜਿਹੜੇ ਲੜਕੇ ਹੈ ਉਹ ਅਰੈਸਟ ਹੋ ਚੁੱਕੇ ਆ। ਇੱਕ ਦਾ ਨਾਮ ਜਸਕਰਨ ਸਿੰਘ ਉਰਫ ਕਰਨ ਹੈ, ਇਹ ਅਰਨੀਵਾਲਾ ਸ਼ੇਖ ਸੁਭਾਨ ਦਾ ਰਹਿਣ ਵਾਲਾ ਹੈ, ਜਿਹਦੀ ਉਮਰ 21 ਸਾਲ ਹੈ। ਦੂਸਰੇ ਦਾ ਨਾਮ ਜਤਿਨ ਕੁਮਾਰ ਉਰਫ ਮਾਣੂ ਹੈ, ਉਹ ਵੀ ਤਕਰੀਬਨ 19 ਸਾਲ ਦਾ ਹੈ, ਅਰਨੀਵਾਲੇ ਦਾ ਰਹਿਣ ਵਾਲਾ ਹੈ। ਤੇ ਜਿਹੜਾ ਤੀਸਰਾ ਹੈ ਉਹ ਮਾਈਨਰ ਹੈ ਤੇ ਉਹਦੇ ਖਿਲਾਫ ਹੈ ਜਿਹੜਾ ਜੁਵੀਨਾਈਲ ਐਕਟ ਦੇ ਤਹਿਤ ਜੋ ਵੀ ਪ੍ਰੋਵੀਜ਼ਨਸ ਹੈਗੀਆਂ, ਉਹਦੇ ਤਹਿਤ ਕਾਰਵਾਈ ਕੀਤੀ ਜਾਊਗੀ।
ਸਰ, ਇਹਨਾਂ ਨੂੰ ਕੋਈ ਪੁਲਿਸ ਰਿਮਾਂਡ ਵਾਸਤੇ ਇਹਨਾਂ ਦਾ ਜਾਂ ਕੋਈ ਪੇਸ਼ ਕੀਤਾ ਜਾਂ ਜੇ ਨਹੀਂ ਜੀ?
ਬਿਲਕੁਲ ਜੀ, ਇਹਨਾਂ ਦਾ ਪੁਲਿਸ ਰਿਮਾਂਡ ਲਵਾਂਗੇ।
ਠੀਕ ਹੈ ਜੀ।
ਕਿਉਂਕਿ ਹੋਰ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਇਸ ਕਤਲ ਦੇ ਪਿੱਛੇ ਹੋਣਗੀਆਂ ਤੇ ਉਹਨਾਂ ਬਾਰੇ ਸਾਰਾ ਪਤਾ ਕੀਤਾ ਜਾਊਗਾ।
ਠੀਕ ਹੈ।
ਕੀ ਗੱਲ ਹੋਈ ਬਾਈ?
ਗੱਲ ਕੱਲ੍ਹ 11 ਵਜੇ ਖੇਡਦਾ ਖੇਡਦਾ ਸਾਈਕਲ ਤੇ ਐ ਉਹ ਸੇਮ ਨਾਲੇ ਤੋਂ ਪਾਰ ਉਹਨਾਂ ਦੇ ਘਰੇ ਗਿਆ ਖੇਡਦਾ। ਅੱਗੇ ਵੀ ਆਉਂਦੇ ਜਾਂਦੇ ਇੱਕ ਦੂਜੇ ਨਾਲ ਖੇਡਦੇ ਆ। ਖੇਡਦੇ ਖੇਡਦੇ ਇਹਦੇ ਗਲ 'ਚ ਚੇਨੀ ਪਾਈ ਹੋਈ ਸੀ 5 ਤੋਲਿਆਂ ਦੀ ਚਾਂਦੀ ਦੀ। ਉਹ ਚੇਨੀ ਵੇਖ ਤੇ ਉਹਨਾਂ ਅੰਦਰ ਹੀ ਇਹਨੂੰ ਮਰੋੜ ਸੱਟਿਆ, ਅੰਦਰ ਹੀ ਮਾਰ ਘੱਤਿਆ।
ਤੇ ਕੀ ਨਾਮ ਸੀ ਬੱਚੇ ਦਾ ਜੀ?
ਬੱਚੇ ਦਾ ਨਾਂ ਹਰਪ੍ਰੀਤ।
ਤੇ ਕਿੰਨੀ ਉਮਰ ਸੀਗੀ ਜੀ?
ਬੱਚੇ ਦੀ ਉਮਰ ਹੈ 15 ਸਾਲ।
ਅੱਛਾ ਜੀ। ਬੱਚਾ ਪੜ੍ਹਦਾ ਸੀਗਾ ਜੀ?
ਪੜ੍ਹਦਾ ਰਿਹਾ ਪਹਿਲਾਂ ਤੇ ਮੁੜ ਵਿੱਚੋਂ ਰਾਜੀ ਰਾਜੀ ਲਾਪਰਵਾਹੀਆਂ ਤੇ ਮੁੜ ਛੱਡ ਗਿਆ ਸਕੂਲਾਂ ਦਾ, ਮੈਂ ਨਹੀਂ ਪੜ੍ਹਨਾ। ਐਵੇਂ ਦੋ ਤਿੰਨ ਚਾਰ ਪੜ੍ਹੀਆਂ।
ਤੁਹਾਡਾ ਕੀ ਲੱਗਦਾ ਸੀ?
ਪੋਤਰਾ।
ਠੀਕ।